ਬੇਜ਼ੁਬਾਨਾਂ ਦੀ ਗੱਲ ਕਰਾਂਗੇ, ਅਸੀਂ ਜਾਨਵਰਾਂ ਦੀ ਗੱਲ ਕਰ ਰਹੇ ਹਾਂ। ਇਹ ਬੇਜ਼ੁਬਾਨ ਡੌਗਸ ਜਿਨ੍ਹਾਂ ਨੂੰ ਇੱਕ ਬਾਪੂ, ਤੁਸੀਂ ਦੇਖੋ ਕਿ ਫੁੱਟਪਾਥ ਤੇ ਦਿਨ ਰਾਤ ਆਪਣਾ ਗੁਜ਼ਾਰਦੇ ਨੇ, ਉਹ ਗਰੀਬ ਬਜ਼ੁਰਗ ਇਨਸਾਨ ਜਿਹੜਾ ਅੱਜ ਬਹੁਤ ਸਾਰੇ ਇਹਨਾਂ ਬੇਜ਼ੁਬਾਨਾਂ ਨੂੰ ਪਾਲ ਰਿਹਾ ਹੈ, ਇਹਨਾਂ ਨੂੰ ਆਪਣੇ ਬੱਚਿਆਂ ਵਾਂਗ ਪਾਲ ਰਿਹਾ। ਬਾਪੂ ਜੀ, ਤੁਸੀਂ ਇੱਥੇ ਫੁੱਟਪਾਥ ਤੇ ਹੀ ਰਹਿੰਦੇ ਹੋ?
हाँ, यहीं रहता हूँ, यही जिंदगी बीत गई, अब जिंदगी बीत गई।
ਤੇ ਹੀ
बद्रीनाथ गए, बद्रीनाथ जा रहे थे, मेरा पूरा थैला उला सामान सब डोलू उलू सब चोरी हो गया।
ਹੋ ਗਿਆ। ਅੱਛਾ।
तो कुत्ता ने हमको साथ दिया, कुत्ता ने लेकर गया बद्रीनाथ।
ਅੱਛਾ।
एगो आश्रम, हाँ
ਕੁੱਤੇ, ਇਹ ਡੌਗਸ ਤੁਹਾਨੂੰ ਬਦਰੀਨਾਥ ਲੈ ਕੇ ਗਏ?
हाँ, वो कुत्ता कहाँ कहाँ घुमा, वो अमरनाथ, केदारनाथ, सब तर हर धाम वो घूम कर हमारे साथ घुमा।
ਹੂੰ ਹੂੰ। ਅੱਛਾ।
ਤੇ ਇਹਨਾਂ ਦੇ ਸੱਟ ਛੁੱਟ ਲੱਗ ਜਾਂਦੀ ਹੈ। ਬਾਪੂ ਜੀ ਫੁੱਟਪਾਥ ਤੇ ਪਏ ਆ, ਇਹਨਾਂ ਦੀ ਦਵਾਈ ਬੂਟੀ ਵੀ ਇਹਨਾਂ ਦਾ ਇਲਾਜ ਕਰਦੇ ਆ ਜੀ। ਚੰਗੀ ਤਰ੍ਹਾਂ ਨਾਲ ਰੋਟੀ ਪਾਣੀ, ਚਾਹ ਪਾਣੀ ਟਾਈਮ ਨਾਲ ਦਿੰਦੇ ਆ ਜੀ।
ਅੱਛਾ। ਅੱਛਾ।
ਇਹਨਾਂ ਨੂੰ ਮਦਦ ਦੀ ਵੀ ਲੋੜ ਪੈਂਦੀ ਆ ਫੁੱਟਪਾਥ, ਇਹਨਾਂ ਲੋਕਾਂ ਦੀ ਮਦਦ ਕਰਨੀ ਜ਼ਰੂਰੀ ਆ ਜੀ।
ਆਪ ਭਾਵੇਂ ਪੈਰ 'ਚ ਪਾਉਣ ਲਈ ਚੱਪਲ ਨਾ ਜੁੜੇ, ਪਰ ਉਹਨਾਂ ਨੂੰ ਦੇਖੋ ਤੁਸੀਂ ਕਿੱਦਾਂ ਕੱਪੜੇ ਪਾਏ ਹੋਏ ਆ। ਇਹ ਐਨੇ ਬਾਪੂ ਜੀ, ਮਤਲਬ ਤੁਸੀਂ ਹਮੇਸ਼ਾ ਅਕਸਰ ਦੇਖਦੇ ਹੋ ਫੁੱਟਪਾਥ ਤੇ ਪਏ ਰਹਿੰਦੇ ਆ?
ਹਾਂਜੀ, ਇਹ ਫੁੱਟਪਾਥ ਤੇ ਪਏ ਰਹਿੰਦੇ, ਜੋ ਕੱਪੜਾ ਲੀੜਾ ਏਕੜ ਮਿਲਦਾ ਉਹ ਕੁੱਤਿਆਂ ਦੇ ਪਾ ਦਿੰਦੇ ਆ। ਆਪ ਇਹ ਥੋੜ੍ਹਾ ਬਹੁਤਾ ਜਾਣੀ ਕਿ ਝੱਲ ਲੈਂਦੇ ਆ, ਮਾੜਾ ਮੋਟਾ ਕੱਪੜਾ ਪਾਇਆ ਹੁੰਦਾ ਵਾ।
ਪਰ ਤੁਸੀਂ ਦੇਖੋ ਕਿ ਅੱਜ ਦੇ ਸਮੇਂ ਦੇ ਵਿੱਚ ਕੁਝ ਰੱਬੀ ਰੂਹਾਂ ਅਜਿਹੀਆਂ ਵੀ ਨੇ ਜਿਹੜੀਆਂ ਦੂਸਰਿਆਂ ਦੇ ਲਈ ਤਰਸ ਵੀ ਕਰਦੀਆਂ ਨੇ ਤੇ ਦੂਸਰਿਆਂ ਦੇ ਲਈ ਦਰਦ ਮਹਿਸੂਸ ਵੀ ਕਰਦੀਆਂ ਨੇ। ਅਸੀਂ ਇੱਥੇ ਇਨਸਾਨ ਦੀ ਗੱਲ ਨਹੀਂ ਕਰਾਂਗੇ, ਅਸੀਂ ਬੇਜ਼ੁਬਾਨਾਂ ਦੀ ਗੱਲ ਕਰਾਂਗੇ, ਅਸੀਂ ਜਾਨਵਰਾਂ ਦੀ ਗੱਲ ਕਰ ਰਹੇ ਹਾਂ। ਇਹ ਬੇਜ਼ੁਬਾਨ ਡੌਗਸ ਜਿਨ੍ਹਾਂ ਨੂੰ ਇੱਕ ਬਾਪੂ, ਤੁਸੀਂ ਦੇਖੋ ਕਿ ਫੁੱਟਪਾਥ ਤੇ ਦਿਨ ਰਾਤ ਆਪਣਾ ਗੁਜ਼ਾਰਦੇ ਨੇ, ਉਹ ਗਰੀਬ ਬਜ਼ੁਰਗ ਇਨਸਾਨ ਜਿਹੜਾ ਅੱਜ ਬਹੁਤ ਸਾਰੇ ਇਹਨਾਂ ਬੇਜ਼ੁਬਾਨਾਂ ਨੂੰ ਪਾਲ ਰਿਹਾ ਹੈ, ਇਹਨਾਂ ਨੂੰ ਆਪਣੇ ਬੱਚਿਆਂ ਵਾਂਗ ਪਾਲ ਰਿਹਾ, ਤਾਂ ਉਹ ਬਜ਼ੁਰਗ ਵੀ ਹੈ। ਇਹ ਵੀਡੀਓ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਸੋ ਅਸੀਂ ਖੁਦ ਅੱਜ ਬਾਪੂ ਜੀ ਦੇ ਕੋਲ ਪਹੁੰਚੇ ਹਾਂ। ਬਾਪੂ ਕਿਸ ਤਰੀਕੇ ਦੇ ਨਾਲ ਦਿਨ ਰਾਤ ਇਹਨਾਂ ਦੀ ਸੇਵਾ ਕਰ ਰਿਹਾ ਵਾ। ਇਹ ਬਾਪੂ ਜੀ, ਤੁਸੀਂ ਇੱਥੇ ਫੁੱਟਪਾਥ ਤੇ ਹੀ ਰਹਿੰਦੇ ਹੋ?
हाँ, यहीं रहता हूँ,
ਕਿੰਨਾ ਚਿਰ ਹੋ ਗਿਆ, ਕਿੰਨੀ ਜ਼ਿੰਦਗੀ ਜਿਹੜੀ ਬੀਤ ਗਈ ਇੱਥੇ ਸੜਕ ਤੇ ਹੀ?
यही जिंदगी बीत गई, अब जिंदगी बीत गई
ਬੱਚੇ ਤੁਹਾਡੇ, ਪਰਿਵਾਰ ਕੋਈ ਵੀ ਨਹੀਂ?
ना, कुत्ते को लेकर जिंदगी बीत गई ना, कोई नहीं,
ਕੋਈ ਵੀ ਨਹੀਂ ਪਰਿਵਾਰ 'ਚ? ਹਾਂ, ਕਿੱਥੇ ਗਏ ਬੱਚੇ, ਬਾਲ, ਆਪਣੇ ਮਾਪੇ?
वो कोई नहीं है। मैं बाबा बन गए, बाबा में थे, बद्रीनाथ गए, हमको सामान चोरी हो गया।
ਬਦਰੀਨਾਥ ਗਏ ਤੇ ਸਮਾਨ ਚੋਰੀ ਹੋ ਗਿਆ?
बद्रीनाथ जा रहे थे, मेरा पूरा थैला उला सामान सब डोलू उलू सब चोरी हो गया।
ਅੱਛਾ।
तो कुत्ता ने हमको साथ दिया, कुत्ता ने लेकर गया बद्रीनाथ।
ਅੱਛਾ।
एगो आश्रम, हाँ
ਕੁੱਤੇ, ਇਹ ਡੌਗਸ ਤੁਹਾਨੂੰ ਬਦਰੀਨਾਥ ਲੈ ਕੇ ਗਏ?
हाँ, वो लेकर गया, वो रास्ता में लेकर गया वो।
ਉਹ ਕਿੱਦਾਂ? ਅੱਛਾ।
तो वही उस दिन से मैं कुत्ते रखने लगे।
ਅੱਛਾ।
हाँ, वो कुत्ता कहाँ कहाँ घूमा, वो अमरनाथ, केदारनाथ, सब तर हर धाम वो घूम कर हमारे साथ घूमा।
ਹੂੰ। ਹੂੰ। ਅੱਛਾ। ਅੱਛਾ, ਤੁਹਾਨੂੰ ਜਿਹੜੇ ਮਤਲਬ ਉੱਥੇ ਤੁਹਾਨੂੰ ਇਹ ਬੇਜ਼ੁਬਾਨ ਟੱਕਰੇ, ਇਹਨਾਂ ਨੇ ਤੁਹਾਨੂੰ ਰਸਤਾ ਦਿਖਾਇਆ। ਅਮਰਨਾਥ ਗਏ ਸੀ ਤੁਸੀਂ? ਬਦਰੀਨਾਥ, ਤਾਂ ਉਸ ਤੋਂ ਬਾਅਦ ਤੁਸੀਂ ਸੋਚ ਲਿਆ ਕਿ ਇਹਨਾਂ ਨੂੰ ਪਾਲਣਾ ਵਾ?
हाँ, पालना है उसी कुत्ते को, हमको रखना है, पालना है, कोई किसी को नहीं खिलाना है, खाली कुत्ता को खिलाओ।
ਅੱਛਾ। ਹੂੰ। ਅੱਛਾ।
हाँ, मैं कुत्ते को खिलाता हूँ।
ਹੂੰ। ਇਹ ਫਿਰ ਇਹਨਾਂ ਦੇ ਲਈ ਦੁੱਧ ਦਾ ਇੰਤਜ਼ਾਮ ਕਰਨਾ, ਖਾਣੇ ਦਾ ਇੰਤਜ਼ਾਮ ਕਰਨਾ, ਇਹ ਕਿੱਦਾਂ ਕਰਦੇ ਹੋ?
लाता हूँ खरीद कर किराना दुकान से, मैं खरीद कर सब चीज़ लाता हूँ।
ਹੂੰ। ਅੱਛਾ, ਖਰੀਦ ਕੇ ਸਾਰਾ ਕੁਝ ਦਿੰਦੇ ਹੋ। ਤੁਹਾਡੇ ਕੋਲ ਸਮਾਨ ਕਿੱਥੋਂ ਆਂਦਾ ਖਰੀਦਣ ਦੇ ਲਈ, ਪੈਸੇ ਕਿੱਥੋਂ ਆਂਦੇ ਆ?
कोई कोई बाबू 10 रुपया 5 रुपया देता है, वो जमा कर कर खिलाता हूँ।
ਅੱਛਾ। ਸੋ ਦੇਖੋ ਤੁਸੀਂ, 10 ਰੁਪਏ ਕਹਿੰਦੇ ਕੋਈ ਦਿੰਦਾ, ਕੋਈ 20 ਰੁਪਏ ਦਿੰਦਾ, ਤਾਂ ਮੈਂ ਉਹ ਸਮਾਨ ਦੇ ਨਾਲ ਇਹਨਾਂ ਨੂੰ ਜਿਹੜਾ ਖਾਣ ਦਾ ਬੰਦੋਬਸਤ ਕਰਦਾ। ਬਾਪੂ ਜੀ, ਕਦੇ ਮਨ 'ਚ ਨਹੀਂ ਹੋਇਆ ਕਿ ਜੇ ਕੋਈ ਪੈਸੇ ਦਿੰਦਾ ਮੈਂ ਆਪਣੀ ਜੇਬ 'ਚ ਪਾ ਲਵਾਂ, ਮੈਂ ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰ ਲਾਂ? ਤੁਸੀਂ ਸਾਰੀ ਕਮਾਈ ਇਹਨਾਂ ਬੇਜ਼ੁਬਾਨਾਂ ਦੇ ਲੇਖੇ ਲਾ ਦਿੰਦੇ ਹੋ?
हाँ, सारे इसी को करना है, सब चीज़ लेना, पैसा आएगा इसी को खिलाएंगे, सब चीज़ करेंगे, हमको कोई मतलब नहीं है पैसा से।
ਹੂੰ। ਹੂੰ। ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋਈ, ਲੋਕਾਂ ਨੇ ਬਹੁਤ ਕੁਝ ਲਿਖਿਆ। ਲੋਕ ਕਹਿੰਦੇ ਤੁਹਾਡੀ ਮਦਦ ਹੋਣੀ ਚਾਹੀਦੀ ਹੈ, ਤੁਸੀਂ ਰੱਬੀ ਰੂਹ ਹੋ, ਬਹੁਤ ਘੱਟ ਲੋਕਾਂ ਦੇ ਅੰਦਰ ਇੰਨਾ ਵੱਡਾ ਦਿਲ ਹੁੰਦਾ।
हाँ, ठीक है।
ਹੂੰ।
कोई हम किसी से मांगता नहीं हूँ, 1 रुपया भी नहीं मांगता।
ਅੱਛਾ।
जो हाथ से दे दिया, 5 रुपया हो, 10 रुपया हो, वही लेंगे।
ਹੂੰ। ਅੱਛਾ।
हाँ, बाबूजी हमको इतना पैसा दो।
ਅੱਛਾ, ਇਹ ਜਿੰਨੇ ਵੀ ਤੁਹਾਡੇ ਬੱਚੇ ਨੇ, ਇਹ ਕਦੋਂ ਦੇ ਤੁਹਾਡੇ ਕੋਲ ਰਹਿ ਰਹੇ ਆ? ਕਦੋਂ ਦੇ ਤੁਹਾਡੇ ਕੋਲ ਰੱਖੇ ਹੋਏ ਤੁਸੀਂ? ਕਦੋਂ ਤੋਂ ਰਹਿ ਰਹੇ ਆ?
मैं सारे बच्चा को मैं ही पालता हूँ।
ਅੱਛਾ, ਇਹ ਜਿੱਦਾਂ ਕਿਸੇ ਦੇ ਕੋਈ ਸੱਟ ਲੱਗ ਗਈ, ਉਹ ਵੀ ਤੁਸੀਂ ਰੱਖ ਲੈਂਦੇ ਹੋ ਆਪਣੇ ਕੋਲ?
हाँ, अपने रखता हूँ।
ਇਲਾਜ ਵੀ ਫਿਰ ਤੁਸੀਂ ਕਰਾਉਂਦੇ ਹੋ?
इलाज भी, इलाज के लिए डॉक्टर रखा हूँ।
ਅੱਛਾ। ਕੌਣ ਡਾਕਟਰ ਹੈ ਉਹ?
वो मनी नाम है।
ਅੱਛਾ।
मनी को इस पर ही फोन कर देंगे, वो आएगा, कुत्ता को लेकर गाड़ी लेकर आएगा, वो ले जाएगा एम्बुलेंस में।
ਹਾਂ। ਹਾਂ। ਅੱਛਾ। ਅੱਛਾ। ਤੋ ਦੇਖੋ, ਕਹਿੰਦੇ ਕਿ ਮੈਂ ਨਾ ਇੱਕ ਡਾਕਟਰ ਕੋਈ ਹੋਣਾ ਇਹਨਾਂ ਦੀ ਮਦਦ ਦੇ ਲਈ, ਤਾਂ ਕਦੇ ਵੀ ਕਹਿੰਦੇ ਕੋਈ ਪ੍ਰੋਬਲਮ ਆਂਦੀ ਆ ਤਾਂ ਮੈਂ ਉਹਨਾਂ ਨੂੰ ਜਿਹੜਾ ਫੋਨ ਕਰ ਦਿੰਦਾ। ਤੁਹਾਡੇ ਕੋਲ ਫੋਨ ਕਿੱਥੋਂ ਆਇਆ? ਤੁਸੀਂ ਫੋਨ ਖਰੀਦਿਆ ਸੀ ਕਿ ਕੋਈ ਦੇ ਗਿਆ?
फोन मैं खरीद कर रखा हूँ।
ਅੱਛਾ।
हाँ।
ਠੀਕ ਹੈ। ਇਹ ਦੇਖੋ ਤੁਸੀਂ ਕਹਿ ਰਹੇ ਸੀ ਕਿ ਇੱਕ ਜਿਹੜਾ ਬੇਜ਼ੁਬਾਨ ਆ, ਉਹਨੂੰ ਕੋਈ ਗੱਡੀ ਟੱਕਰ ਮਾਰ ਗਈ।
गाड़ी चक्कर मार दिया तो वही मनी को फोन करेंगे, तुरंत गाड़ी आएगा, तुरंत गाड़ी कुत्ता को लेकर जाएगा।
ਅੱਛਾ, ਫਿਰ ਤੁਸੀਂ ਇਹਨਾਂ ਨੂੰ ਰਾਤ ਨੂੰ ਕਿੱਥੇ ਰੱਖਦੇ ਹੋ? ਦਿਨ ਵੇਲੇ ਤੁਸੀਂ ਇਹਨਾਂ ਨੂੰ ਛੱਡ ਦਿੰਦੇ ਹੋ, ਖੁੱਲੇ ਛੱਡ ਦਿੰਦੇ ਹੋ?
वो नहीं, वो हॉस्पिटल में रखेगा, हॉस्पिटल में ठीक होगा तब आएगा।
ਅੱਛਾ, ठीक है, वो तो आएगा, पर जी बाकी सारे हैं, इनको आप छोड़ देते हो दिन वेले?
दिन में छोड़ देता हूँ घूमने के लिए, दिन में सारे को छोड़ता हूँ, शाम को टाइम में सब यहाँ बना जाता है।
हाँ। अच्छा।
हाँ, सबको खाना खिलाएंगे।
अच्छा, शाम को आप ही सभी आ जाते हैं?
यहाँ आ जाते सारे।
अच्छा, फिर रात को आप कहाँ पर, मतलब ਕਿੱਥੇ ਇਹਨਾਂ ਨੂੰ ਬੰਨ੍ਹਦੇ ਹੋ ਤੁਸੀਂ?
वो भीतर है, वो झुक्की उसी में भीतर है, सब कील गाड़ा हूँ, उसमें जंजीर से बांध देता हूँ।
ਅੱਛਾ। ਅੱਛਾ। ਤੁਸੀਂ ਦੇਖੋ ਕਿ ਕਿੰਨੇ ਕੋਈ ਰੰਗ ਬਰੰਗੇ ਇਹ ਬੇਜ਼ੁਬਾਨ, ਜਿਨ੍ਹਾਂ ਨੂੰ ਸ਼ਾਇਦ ਅਸੀਂ ਘਰ ਦੇ ਵਿੱਚ ਰੱਖਦੇ ਹਾਂ, ਪਰ ਜੇ ਕੋਈ ਗਲੀ ਦਾ ਕੁੱਤਾ ਸਾਨੂੰ ਦਿਸ ਜਾਵੇ ਤਾਂ ਅਸੀਂ ਉਹਨੂੰ ਦੁਦਕਾਰ ਦਿੰਦੇ ਹਾਂ, ਅਸੀਂ ਉਹਨੂੰ ਪਰੇ ਮਾਰਦੇ ਹਾਂ। ਪਰ ਤੁਸੀਂ ਦੇਖੋ ਇਹ ਬੇਜ਼ੁਬਾਨ ਕਿੱਦਾਂ ਇਹਨਾਂ ਨੇ ਸਾਂਭੇ ਹੋਏ ਆ। ਸੱਚੀ ਇਹ ਰੱਬ ਰੂਹ ਕਹਿ ਸਕਦੇ ਹਾਂ। ਆਪ Footpath ਤੇ ਬੈਠੇ ਨੇ, ਦਿਨ ਰਾਤ ਇਸ Footpath ਤੇ ਗੁਜ਼ਾਰਾ ਕਰਦੇ ਨੇ, ਪਰ ਬਹੁਤ ਸਾਰੇ ਡੋਗਸ ਨੂੰ ਉਹਨਾਂ ਦੇ ਦੁੱਧ ਦਾ ਪ੍ਰਬੰਧ ਕਰਦੇ ਆ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰਦੇ ਆ। ਜਦੋਂ ਮੈਂ ਆਈ, ਇੱਕ ਆਵਾਜ਼ ਮਾਰੀ, ਸਾਰੇ ਜਿੱਥੇ ਜਿੱਥੇ ਗਏ ਹੋਏ ਸੀ ਉੱਥੋਂ ਭੱਜ ਕੇ ਇਹਨਾਂ ਦੇ ਕੋਲ ਆ ਗਏ। ਤੁਸੀਂ ਪਿਆਰ ਦੇਖੋ ਇੱਕ ਇਨਸਾਨ ਦੇ ਨਾਲ ਕਿੰਨਾ ਵਾ। ਤੁਸੀਂ ਜਦੋਂ ਇਹਨਾਂ ਨੂੰ ਆਵਾਜ਼ ਮਾਰਦੇ ਹੋ ਤਾਂ ਇਹ ਆਪ ਹੀ ਆ ਜਾਂਦੇ ਆ, ਦੂਰ ਵੀ ਹੋਣ ਤਾਂ ਵੀ ਤੁਹਾਡੇ ਕੋਲ ਆ ਜਾਂਦੇ ਆ।
वो कहीं नहीं जाएगा, मैं जाऊंगा जिधर उधर साथे जाएगा, साथे जाएगा, साथे आएगा।
ਅੱਛਾ। ਅੱਛਾ। ਅੱਛਾ, ਇਹ ਵੱਢਦੇ ਤਾਂ ਨਹੀਂ?
हाँ।
ਜਿੱਦਾਂ ਤੁਹਾਨੂੰ ਡਰ ਤਾਂ ਨਹੀਂ ਕਿ ਕੋਈ ਵੱਢ ਦੂਗਾ ਜਾਂ ਇਦਾਂ?
ना, हाँ, कोई नहीं करता है, सीधे जाएगा हमारे साथ।
ਪਿਆਰ ਕਰਦੇ ਨੇ? ਅੱਛਾ।
चाय पीने भी मंदिर पर जाएंगे तो साथ जाएगा, वो बैठेगा, कहेंगे बिस्कुट ला, सबको बिस्कुट खिला देंगे, अपने चाय पी कर चलाएंगे।
ਅੱਛਾ। ਅੱਛਾ। ਬਾਪੂ ਜੀ, ਆਪਣੇ ਬੱਚੇ ਤਾਂ ਨਹੀਂ ਆ, ਪਰ ਇਹਨਾਂ ਦੇ ਵਿੱਚ ਪਿਆਰ ਉਵੇਂ ਬੱਚਿਆਂ ਵਰਗਾ ਕਰਦੇ ਹੋ ਇਹਨਾਂ ਨੂੰ?
हाँ, बच्चे सबको प्यार करता हूँ।
ਅੱਛਾ, ਜਿਹੜੀ ਲੋਕ ਦੁਨੀਆ ਦੁਦਕਾਰਦੀ ਆ ਇਹਨਾਂ ਨੂੰ, ਕੀ ਕਹੋਗੇ ਉਹਨਾਂ ਨੂੰ?
हाँ, कोई दे आता है पैसा, कोई चीज़ दे आता है, वही लेकर अपना खिलाता हूँ।
ਡੰਡੇ ਮਾਰਦੀ ਆ, ਸੋਟੀਆਂ ਮਾਰਦੀ ਆ। ਅੱਛਾ।
उसी को है, मनी है, सनिया एगो है आपका उम्र का, उसको बोलेंगे कि हमको दाना का बोरी नहीं है, फिर तो वो दाना का बोरी भेज देता है।
ਹਾਂ। ਅੱਛਾ। ਅੱਛਾ, ਬਈ ਇਹ ਕਹਿੰਦੇ ਕਿ ਜੇ ਮਦਦ ਦੀ ਲੋੜ ਆ ਮੈਨੂੰ ਤਾਂ ਮੈਨੂੰ ਇੱਕ ਦਾਣਿਆਂ ਦੀ ਬੋਰੀ ਜਿਹੜੀ ਲੋਕ ਦੇ ਦਿੰਦੇ ਆ, ਤੇ ਮੈਂ ਇਹੀ ਮਦਦ ਮੰਗੂੰਗਾ ਕਿ ਕੋਈ ਦਾਣਿਆਂ ਦੀ ਬੋਰੀ ਮੈਨੂੰ ਦੇ ਜਾਵੇ, ਜਿਹਦੇ ਨਾਲ ਮੈਂ ਇਹਨਾਂ ਬੇਜ਼ੁਬਾਨਾਂ ਦੀ ਮਦਦ ਕਰ ਦੇਵਾਂ। ਸੋਚੋ, ਆਪ ਨੰਗੇ ਪੈਰੀ ਨੇ, ਚੱਪਲ ਦਾ ਜੋੜਾ ਵੀ ਜੁੜਦਾ ਨਹੀਂ ਆ, ਦੇਖੋ, ਇੱਕ ਚੱਪਲ ਪਾਈ ਹੋਈ ਆ ਟੁੱਟੀ ਫੁੱਟੀ, ਕੱਪੜੇ ਕਿੱਦਾਂ ਨੇ, Footpath ਤੇ ਇਹ ਬਜ਼ੁਰਗ ਰਹਿੰਦੇ ਨੇ। ਅਗਰ ਕੋਈ ਵੀ ਇਹਨਾਂ ਦੀ ਮਦਦ ਦੇ ਲਈ ਆਣਾ ਚਾਹੁੰਦਾ, ਇਹਨਾਂ ਦੇ ਨਾਲ ਨਾਲ ਇਹਨਾਂ ਬੇਜ਼ੁਬਾਨਾਂ ਦੇ ਲਈ ਵੀ ਮਦਦ ਕਰਨਾ ਚਾਹੁੰਦਾ, ਕੋਈ ਦਾਣੇ ਦਾ, ਕੋਈ ਖਾਣ ਦਾ ਪ੍ਰਬੰਧ ਕਰਨਾ ਚਾਹੁੰਦਾ, ਗੁਰੂ ਨਾਨਕ ਸਟੇਡੀਅਮ ਚੌਂਕ ਹੈ ਜੀ ਲੁਧਿਆਣੇ ਦਾ, ਜਿੱਥੇ ਪਹੁੰਚ ਕੇ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ। ਕੁਝ ਲੋਕ ਜਿਹੜੇ ਇੱਥੇ ਮੌਜੂਦ ਨੇ, ਜਿਹੜੇ ਹਮੇਸ਼ਾ ਇਸ ਬਜ਼ੁਰਗ ਨੂੰ, ਇਸ ਬਾਪੂ ਨੂੰ ਇਸੇ ਤਰੀਕੇ ਦੇ ਨਾਲ ਦੇਖਦੇ ਨੇ। ਸੋ ਤੁਸੀਂ ਰੋਜ਼ ਦੇਖਦੇ ਹੋ ਵੀਰ ਜੀ ਇਹਨਾਂ ਨੂੰ?
ਹਾਂਜੀ, ਇਹ ਇੱਥੇ ਕਰਦੇ ਆ ਜੀ, ਸੇਵਾ ਕਰਦੇ ਆ ਵਧੀਆ। ਇਹ ਕੁੱਤਿਆਂ ਦੀ ਪਾਲਣਾ ਕਰ ਰਹੇ ਆ ਤੇ ਇਹਨਾਂ ਦੇ ਛੱਟ ਛੁੱਟ ਲਾਈ ਜਾਂਦੀ ਹੈ। ਬਾਪੂ ਜੀ Footpath ਤੇ ਪਏ ਆ, ਇਹਨਾਂ ਦੀ ਦਵਾਈ ਬੂਟੀ ਵੀ, ਇਹਨਾਂ ਦਾ ਇਲਾਜ ਕਰਦੇ ਆ ਜੀ ਚੰਗੀ ਤਰ੍ਹਾਂ ਨਾਲ, ਰੋਟੀ ਪਾਣੀ, ਚਾਹ ਪਾਣੀ ਟਾਈਮ ਨਾਲ ਦਿੰਦੇ ਆ ਜੀ। ਇਹਨਾਂ ਨੂੰ ਮਦਦ ਦੀ ਵੀ ਲੋੜ ਪੈਂਦੀ ਆ Footpath, ਇਹਨਾਂ ਲੋਕਾਂ ਦੀ ਮਦਦ ਕਰਨੀ ਜ਼ਰੂਰੀ ਆ ਜੀ।
ਅੱਛਾ, ਕਦੇ ਸੁਣਿਆ ਸੀ ਵਿਚਾਰੇ ਆਪ ਤਾਂ ਉਹਨਾਂ ਤੋਂ ਰੋਟੀ ਪਾਣੀ ਦੇ ਲਈ ਪੈਸੇ ਤੱਕ ਨਹੀਂ ਆ, ਫਿਰ ਵੀ ਦੇਖੋ ਇੱਕ ਨਹੀਂ ਪਤਾ ਨਹੀਂ ਕਿੰਨੇ ਡੌਗਸ ਆ ਜਿਨ੍ਹਾਂ ਦੀ ਇਹ ਦੇਖਭਾਲ ਕਰਦੇ ਆ।
ਹਾਂਜੀ, ਇਹਨਾਂ ਦੀ ਕਰਦੇ ਤਾਂ ਹੈਗੇ ਜੀ, ਜੋ ਆਪ ਦੇ ਵਿੱਚ ਹੁੰਦਾ ਥੋੜੀ ਬਹੁਤੀ ਆਪ ਖਾ ਲੈਂਦੇ ਆ, ਬਾਕੀ ਆਪਣੇ ਕੁੱਤਿਆਂ ਨੂੰ ਜੋ ਆਪਣੇ ਹੈਗੇ ਆ ਜੀ ਸਾਰਿਆਂ ਨੂੰ ਥੋੜਾ ਥੋੜਾ ਖਾਣਾ ਦੇ ਦਿੰਦੇ ਆ ਜੀ। ਆਪਣਾ ਵੀ ਗੁਜ਼ਾਰਾ ਕਰਦੇ ਆ, ਚੱਲ ਇਹਨਾਂ ਦਾ ਵੀ ਪੇਟ ਭਰ ਜਾਂਦਾ ਜੀ।
ਜੀ, ਤੁਸੀਂ ਦੇਖੋ ਕਿ ਕਿੱਦਾਂ ਨਾ ਆਪ ਭਾਵੇਂ ਪੈਰ 'ਚ ਪਾਉਣ ਲਈ ਚੱਪਲ ਨਾ ਜੁੜੇ, ਪਰ ਉਹਨਾਂ ਨੂੰ ਦੇਖੋ ਤੁਸੀਂ ਕਿੱਦਾਂ ਕੱਪੜੇ ਪਾਏ ਹੋਏ ਆ। ਇਹ ਐਨੇ ਬਾਪੂ ਜੀ, ਮਤਲਬ ਤੁਸੀਂ ਹਮੇਸ਼ਾ ਅਕਸਰ ਦੇਖਦੇ ਹੋ Footpath ਤੇ ਪਏ ਰਹਿੰਦੇ ਆ?
ਹਾਂਜੀ, ਇਹ Footpath ਤੇ ਪਏ ਰਹਿੰਦੇ, ਜੋ ਕੱਪੜਾ ਲੀੜਾ ਏਕੜ ਮਿਲਦਾ ਉਹ ਕੁੱਤਿਆਂ ਦੇ ਪਾ ਦਿੰਦੇ ਆ, ਆਪ ਇਹ ਥੋੜਾ ਬਹੁਤਾ ਜਾਣੀ ਕਿ ਝੱਲ ਲੈਂਦੇ ਆ, ਮਾੜਾ ਮੋਟਾ ਕੱਪੜਾ ਪਾਇਆ ਹੁੰਦਾ ਵਾ।
ਅੱਛਾ।
ਹਾਂਜੀ ਆ।
ਲੱਗਦਾ ਤੁਹਾਨੂੰ ਐਦਾਂ ਦੇ ਲੋਕਾਂ ਦੀ ਮਦਦ ਹੋਣੀ ਚਾਹੀਦੀ ਆ?
ਜ਼ਰੂਰ ਹੋਣੀ ਚਾਹੀਦੀ ਹੈ ਜੀ, ਮਦਦ ਜ਼ਰੂਰ ਹੋਣੀ ਚਾਹੀਦੀ ਹੈ।